ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਉਹਨਾਂ ਘਟੀਆ ਲੋਕਾਂ ਦੀ ਜਿਹੜੇ ਕਿਸੇ ਦੇ ਦੁੱਖ ਵਿੱਚ ਸ਼ਰੀਕ ਹੋਣ ਦੀ ਬਜਾਏ ਨਾ ਮਜ਼ਾਕ ਬਣਾਉਂਦੇ ਆ। ਤੁਸੀਂ ਕਹੋਗੇ ਕਿ ਉਹ ਵੀ ਲੋਕ ਹੁੰਦੇ ਆ? ਬਿਲਕੁਲ ਹੁੰਦੇ ਆ। ਸਾਡੇ ਸਮਾਜ ਵਿੱਚ ਬੜੇ ਤਰ੍ਹਾਂ ਦੇ ਲੋਕ ਆ, ਇਹ ਤੁਸੀਂ ਜਾਣਦੇ ਹੋ। ਪਰ ਦੁਖੀ ਨੂੰ ਵੇਖ ਕੇ ਦੁਖੀ ਕੌਣ ਹੁੰਦਾ? ਦੁਖੀ ਨੂੰ ਵੇਖ ਕੇ ਦੁਖੀ ਉਹ ਹੁੰਦਾ ਜਿਹਨੇ ਆਪ ਦੁੱਖ ਹੰਢਾਇਆ ਹੋਵੇ। ਕਿਸੇ ਨੂੰ ਤਕਲੀਫ 'ਚ ਵੇਖ ਕੇ ਤਕਲੀਫ ਉਹਨੂੰ ਹੁੰਦੀ ਆ ਜਿਹੜਾ ਉਹਦੀ ਤਕਲੀਫ ਨੂੰ ਮਹਿਸੂਸ ਕਰ ਸਕਦਾ ਹੋਵੇ। ਤੁਸੀਂ ਸਾਰੇ ਜਾਣਦੇ ਹੋ ਕਿ rajvirjawanda ਵੀਰ ਦੀ ਬਹੁਤ ਅਰਦਾਸਾਂ ਹੋਈਆਂ, ਘਰ ਘਰ ਅਰਦਾਸਾਂ ਕੀਤੀਆਂ ਗਈਆਂ, ਪਰ ਪਰਮਾਤਮਾ ਨੇ ਅਰਦਾਸਾਂ ਮਨਜ਼ੂਰ ਨਹੀਂ ਕੀਤੀਆਂ ਤੇ ਅਖੀਰ ਉਹ ਖਬਰ ਸੁਣਨੀ ਪਈ ਜਿਹੜੀ ਸੁਣਨ ਲਈ ਅਸੀਂ ਤਿਆਰ ਨਹੀਂ ਸੀ ਹੈਗੇ, ਪਰ ਪਰਮਾਤਮਾ ਦੀ ਰਜ਼ਾ 'ਚ ਰਹਿਣਾ ਪੈਂਦਾ ਆ। ਸਾਰਿਆਂ ਦੁੱਖ ਮਨਾਇਆ, ਪਰ ਦੁੱਖ ਜ਼ਿਆਦਾ ਕਿਹਨਾਂ ਨੂੰ ਹੁੰਦਾ? ਦੁੱਖ ਜ਼ਿਆਦਾ ਉਹਨਾਂ ਨੂੰ ਹੁੰਦਾ ਜਿਨ੍ਹਾਂ ਨੂੰ ਇਹ ਦੁੱਖ ਲੱਗਾ ਹੋਵੇ, ਜਿਨ੍ਹਾਂ ਦੁੱਖ ਹੰਢਾਇਆ ਹੋਵੇ। ਜਦੋਂ ਕੋਈ ਇਹੋ ਜਿਹੀ ਘਟਨਾ ਹੁੰਦੀ ਆ ਨਾ, ਤਾਂ ਉਹ ਵਿਅਕਤੀ ਵੱਧ ਦੁਖੀ ਹੁੰਦਾ ਜਿਹਨੇ ਇਹ ਸਾਰਾ ਕੁਝ ਵੇਖਿਆ ਹੋਵੇ ਪਹਿਲਾਂ। ਉਹਦੇ ਆਪਣੇ ਦੁੱਖ ਆਪਣੇ ਅੱਗੇ ਖੜ੍ਹੇ ਹੋ ਜਾਂਦੇ ਆ ਕੇ। ਕਹਿੰਦੇ ਨਾ ਕਿ ਵਿਅਕਤੀ ਆਪਣਿਆਂ ਨੂੰ ਰੋਂਦਾ ਅਤੇ ਉਹਨੂੰ ਆਪਣੇ ਸੀਨ ਚੇਤੇ ਆ ਜਾਂਦੇ ਆ ਅਤੇ ਉਹ ਬਹੁਤ ਦੁਖੀ ਹੁੰਦਾ। ਅਤੇ ਕੁਝ ਲੋਕ ਹੁੰਦੇ ਜਿਹੜੇ ਇਹੋ ਜਿਹੇ ਸਮੇਂ 'ਚ, ਇਹੋ ਜਿਹੀ ਘੜੀ ਦੇ ਵਿੱਚ ਵੀ ਮਜ਼ਾਕ ਬਣਾਉਂਦੇ ਰਹਿੰਦੇ ਆ। ਤੁਸੀਂ ਵੇਖਿਆ ਇੱਕ ਐਪ ਜਿਹਾ ਆਇਆ ਏ ਆਈ, ਉਹਦੇ ਨਾਲ ਕੀ ਕੁਛ ਬਣ ਰਿਹਾ। ਪਹਿਲਾਂ ਜਦੋਂ rajvirjawanda ventilator 'ਤੇ ਸੀ ਨਾ, ਤਾਂ ਉਦੋਂ ਵੀ ਬਹੁਤ ਲੋਕਾਂ ਨੇ ਇਹੋ ਜਿਹਾ ਕੁਛ ਬਣਾਇਆ ਕਿ ਉਹ ਪਿਆ ਆ, ਉਹਦੇ ਲਾਗੇ ਆ ਕੇ ਆਸ਼ੀਰਵਾਦ ਮਿਲ ਰਿਹਾ, ਉਹ ਉੱਠ ਖਲੋਤਾ, ਉਹ ਬਹੁਤ ਕੁਛ ਤੁਸੀਂ ਵੇਖਿਆ। ਕੀ ਇਹ ਸਾਰਾ ਕੁਛ ਇੱਕ ਮਜ਼ਾਕ ਨਹੀਂ ਆ? ਕਿ ਜਦੋਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਇਹ ਸਾਰਾ ਕੁਛ ਵੇਖਣਗੇ ਜਾਂ ਵੇਖਿਆ ਹੋਵੇਗਾ ਤਾਂ ਕਿੰਨਾ ਮਨ ਦੁਖੀ ਹੁੰਦਾ। ਜੇਕਰ ਹੁਣ ਉਹ ਇਸ ਦੁਨੀਆ 'ਚ ਨਹੀਂ ਰਹੇ ਤਾਂ ਉਹਨਾਂ ਨੂੰ ਸਿੱਧੂ ਦੇ ਨਾਲ ਮਿਲਾ ਦਿੱਤਾ। ਉਹ ਇਕੱਠੇ ਖੜ੍ਹੇ ਆ, ਇੱਕ ਪਾਸੇ ਉਹਦੇ ਮਾਤਾ ਜੀ ਖੜ੍ਹੇ, ਇੱਕ ਪਾਸੇ ਜਵੰਦਾ ਦੇ ਮਾਤਾ ਜੀ ਖੜ੍ਹੇ ਆ, ਉਹ ਆਪਣੇ ਬੱਚਿਆਂ ਨੂੰ ਪਿਆਰ ਕਰ ਰਹੇ। ਕਿ ਮਾਂ ਇੱਕ ਬੱਚੇ ਨੂੰ ਕਿੰਨਾ ਪਿਆਰ ਕਰਦੀ, ਇਹ ਕੋਈ ਐਪ ਦੱਸੇਗਾ? ਅੱਜ ਜੋ ਉਹਨਾਂ 'ਤੇ ਬੀਤ ਰਹੀ ਹੈ ਨਾ, ਉਹ ਜਾਣਦੇ ਆ। ਇੱਕ ਮਾਂ ਦਾ ਦਿਲ ਪੁੱਛਿਆ ਜਾਣਦਾ। ਪਰ ਜਿਹੜੇ ਇਹ ਵੀਡੀਓ ਬਣਾਈ ਜਾ ਰਹੇ, ਕਿਸੇ ਦੀ ਵੀਡੀਓ ਚੁੱਕ ਕੇ ਕਿਸੇ ਨਾਲ ਲਾਈ ਜਾ ਰਹੇ ਆ ਸਿਰਫ ਚੰਦ ਵਿਊਜ਼ ਦੀ ਖਾਤਰ। ਤੁਸੀਂ ਵੇਖਿਆ, ਚਲੋ ਜਿਨ੍ਹਾਂ ਦਾ ਵੀ ਪੁੱਤ ਜਾਂਦਾ, ਬਹੁਤ ਦੁੱਖ ਦੀ ਗੱਲ ਆ, ਉਹਨਾਂ ਅਗਲਾ ਸਮਾਂ ਕਿੱਦਾਂ ਕੱਢਣਾ ਇਹ ਉਹ ਜਾਣਦੇ ਨੇ ਕਿ ਇਸ ਵਕਤ ਦੁੱਖਾਂ ਦਾ ਪਹਾੜ ਟੁੱਟ ਗਿਆ। ਇੱਕ ਮਾਂ ਦਾ ਜਦੋਂ ਇੱਕ ਆਸਰਾ ਖੁੱਸ ਜਾਂਦਾ ਨਾ, ਤਾਂ ਉਹ ਜਿਉਂਦਿਆਂ 'ਚ ਨਹੀਂ ਰਹਿੰਦੀ, ਪਰ ਉਹਨੂੰ ਜਿਊਣਾ ਪੈਂਦਾ, ਉਹਦੀ ਰੂਹ ਮਰ ਚੁੱਕੀ ਹੁੰਦੀ ਆ। ਉਹ ਪਤਨੀ ਜਿਹਦਾ ਜੀਵਨ ਸਾਥੀ ਚਲਿਆ ਜਾਂਦਾ ਨਾ, ਉਹ ਜਿਉਂਦਿਆਂ 'ਚ ਨਹੀਂ ਹੁੰਦੀ, ਪਰ ਉਹਨੂੰ ਆਪਣੇ ਬੱਚਿਆਂ ਦੀ ਖਾਤਰ ਸਾਹ ਪੂਰੇ ਕਰਨੇ ਪੈਂਦੇ ਆ, ਉਹ ਜ਼ਿੰਦਗੀ ਜਿਊਣੀ ਪੈਂਦੀ ਆ। ਪਰ ਜੋ ਲੋਕ ਇਹ ਕੋਝੀਆਂ ਹਰਕਤਾਂ ਕਰ ਰਹੇ ਆ ਨਾ, ਇਹੋ ਜਿਹੀਆਂ ਵੀਡੀਓ ਬਣਾ ਰਹੇ ਨਾ, ਕੋਈ ਕਿਸੇ ਦੀ ਵੀਡੀਓ ਚੁੱਕ ਕੇ ਨਾਲ ਫੋਟੋ ਲਾ ਕੇ ਲਾਈ ਜਾ ਰਹੇ ਆ ਕਿ rajvirjawanda ਦੀ ਪਤਨੀ ਇਸ ਤਰ੍ਹਾਂ ਕਹਿ ਰਹੀ ਆ, ਤੁਸੀਂ ਵੀ ਇਹ ਵੀਡੀਓਜ਼ ਵੇਖ ਰਹੇ ਹੋਵੋਗੇ। ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਲੰਮੇ ਪਿਆਂ ਕੋ ਗਾਣੇ ਗਵਾਈ ਜਾਂਦੇ ਆ। ਇਹ ਸਾਰਾ ਕੁਛ ਇੱਕ ਮਜ਼ਾਕ ਨਹੀਂ ਆ ਕਿ ਜਦੋਂ ਕਿਸੇ 'ਤੇ ਐਡਾ ਵੱਡਾ ਦੁੱਖ ਪਿਆ ਹੋਵੇ ਤੇ ਤੁਸੀਂ ਚੰਦ ਵਿਊਆਂ ਦੀ ਖਾਤਰ ਇਹੋ ਜਿਹੀਆਂ ਵੀਡੀਓ ਬਣਾ ਬਣਾ ਕੇ ਪਾਈ ਜਾ ਰਹੇ ਹੋ ਕਿ ਤੁਹਾਡੇ ਸੀਨੇ ਦੇ ਅੰਦਰ ਦਿਲ ਨਹੀਂ ਹੈਗਾ, ਪੱਥਰ ਪਿਆ ਹੋਇਆ ਆ, ਕਿ ਤੁਸੀਂ ਕਿਸੇ ਦਾ ਦੁੱਖ ਮਹਿਸੂਸ ਨਹੀਂ ਕਰ ਸਕਦੇ ਕਿ ਅਗਲਾ ਵਿਅਕਤੀ ਕਿੰਨਾ ਦੁਖੀ ਆ। ਉਹਨਾਂ ਵਾਸਤੇ ਇੱਕ ਜ਼ਿੰਦਗੀ ਨੂੰ ਕੱਟਣਾ ਇੱਕ ਬੋਝ ਬਣ ਗਿਆ ਆ। ਉਹ ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ ਆ, ਤੇ ਤੁਸੀਂ ਇੱਕ ਵਿਊ ਦੀ ਖਾਤਰ ਕੀ ਕੁਛ ਵੀਡੀਓ ਬਣਾ ਬਣਾ ਪਾਈ ਜਾ ਰਹੇ ਹੋ। ਇਹ ਉਹ ਲੋਕ ਹੁੰਦੇ ਜਿਨ੍ਹਾਂ ਲੋਕਾਂ ਨੇ ਕਦੇ ਦੁੱਖ ਨਹੀਂ ਵੇਖਿਆ ਹੁੰਦਾ। ਤੇ ਜੇਕਰ ਤੁਸੀਂ ਕੋਈ ਦੁੱਖ ਨਹੀਂ ਵੇਖਿਆ ਤੇ ਫਿਰ ਉਸ ਪਰਮਾਤਮਾ ਦਾ ਸ਼ੁਕਰਾਨਾ ਤੇ ਕਰੋ ਕਿ ਪਰਮਾਤਮਾ ਸਾਨੂੰ ਕੋਈ ਦੁੱਖ ਨਹੀਂ ਵਿਖਾਇਆ ਤੇ ਅਸੀਂ ਕਿਸੇ ਦੇ ਦੁੱਖ ਨੂੰ ਸਮਝ ਨਹੀਂ ਸਕਦੇ। ਪਰ ਉਹਦੀ ਲਾਠੀ ਬੜੀ ਬੇਅੰਤ ਆ, ਪਤਾ ਨਹੀਂ ਕਿਹੜੇ ਵੇਲੇ ਹੱਸਦੇ ਵਸਦੇ ਘਰਾਂ ਦੇ ਵਿੱਚ ਸੱਥਰ ਵਿਛ ਜਾਂਦੇ ਆ। ਤੇ ਉਸ ਪਰਮਾਤਮਾ ਤੋਂ ਡਰ ਕੇ ਰਹੋ ਜੇ ਅੱਜ ਤੱਕ ਦੁੱਖ ਨਹੀਂ ਵੇਖਿਆ ਤੇ ਫਿਰ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਇਹ ਦੁੱਖ ਹੰਢਾਏ ਆ ਕਿ ਦੁੱਖ ਕੀ ਹੁੰਦੇ ਆ, ਇਹ ਕਿੱਦਾਂ ਝੱਲਣੇ ਪੈਂਦੇ ਆ, ਕਿਵੇਂ ਘਰ ਖਾਲੀ ਹੋ ਜਾਂਦੇ, ਕਿਵੇਂ ਟੱਬਰ ਉੱਜੜ ਜਾਂਦੇ ਆ। ਤੇ ਤੁਸੀਂ ਇੱਕ ਇਹੋ ਜਿਹੇ ਐਪ ਦੇ ਰਾਹੀਂ ਆਪਣੇ ਹੱਥ ਚਲਾ ਚਲਾ ਕੇ ਤੇ ਵੀਡੀਓ ਬਣਾ ਬਣਾ ਪਾਈ ਜਾ ਰਹੇ ਹੋ। ਜਦੋਂ ਉਹਨਾਂ ਦਾ ਪਰਿਵਾਰ ਇਹ ਵੀਡੀਓ ਵੇਖੇਗਾ ਤਾਂ ਉਹਨਾਂ 'ਤੇ ਕੀ ਬੀਤੇਗੀ ਕਿ ਕੀ ਪੁੱਠੀਆਂ ਸਿੱਧੀਆਂ ਤੁਸੀਂ ਉਂਗਲਾਂ ਮਾਰ ਕੇ ਤੇ ਵੀਡੀਓ ਤਿਆਰ ਕਰੀ ਜਾ ਰਹੇ ਜੇ, ਕਿਸੇ ਨੂੰ ਚੁੱਕਦੇ ਜੇ, ਕਿਸੇ ਦੇ ਨਾਲ ਜੋੜ ਦਿੰਦੇ ਜੇ, ਤੇ ਫਿਰ ਤੁਸੀਂ ਇੱਕ ਵੀਡੀਓ ਤਿਆਰ ਕਰ ਦਿੰਦੇ ਜੇ ਕਿ ਸਾਨੂੰ ਵਿਊ ਆ ਜਾਣ। ਕਿਸੇ ਦੀ ਵੀਡੀਓ ਚੁੱਕ ਕੇ ਕਿਸੇ ਦੇ ਨਾਲ ਉਹਦਾ ਅੱਧਾ ਹਿੱਸਾ ਜੋੜ ਕੇ ਤੇ ਇੱਕ ਵੀਡੀਓ ਤਿਆਰ ਕੀਤੀ ਜਾਂਦੀ ਆ। ਪਰ ਇਹ ਇੱਕ ਮਜ਼ਾਕ ਆ, ਇਹਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਇਹੋ ਜਿਹੇ ਮਜ਼ਾਕ ਨਾ ਕਰੋ। ਉਸ ਪਰਮਾਤਮਾ ਤੋਂ ਡਰੋ, ਉਹਦੇ ਜਿਹੜੀ ਰਜ਼ਾ 'ਚ ਰਹੋ, ਦੁੱਖ ਨੂੰ ਦੁੱਖ ਸਮਝੋ। ਕਹਿੰਦੇ ਨਾ ਜੇ ਕਿਸੇ ਦਾ ਕਿਤੇ ਕੋਈ ਰੋਂਦਾ ਹੋਵੇ ਤੇ ਉਹਦੇ ਲਾਗੇ ਰੋਣ ਨਾ ਆਵੇ ਨਾ ਤਾਂ ਰੋਣ ਵਾਲਾ ਮੂੰਹ ਬਣਾ ਲੈਣਾ ਚਾਹੀਦਾ ਵਾ। ਤੇ ਜੇਕਰ ਤੁਸੀਂ ਕੁਛ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਇਹੋ ਜਿਹੇ ਕੰਮ ਬੰਦ ਕਰ ਦਿਓ, ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਨੀਆਂ ਬੰਦ ਕਰ ਦਿਓ, ਕਿਉਂਕਿ ਜਿਹੜਾ ਉਹਨਾਂ ਦੇ ਪਰਿਵਾਰ 'ਤੇ ਦੁੱਖਾਂ ਦਾ ਪਹਾੜ ਟੁੱਟਿਆ ਆ ਨਾ, ਉਹ ਉਹਨਾਂ ਕਿੱਦਾਂ ਬਰਦਾਸ਼ਤ ਕਰਨਾ ਸੋਚ ਕੇ ਵੇਖੋ। ਕਿਸੇ ਦੇ ਵੀ ਹੋ ਸਕਦਾ, ਗੱਲਾਂ ਤੇ ਕੌੜੀਆਂ ਜ਼ਰੂਰ ਲੱਗਣਗੀਆਂ। ਅੱਜ ਤੁਸੀਂ ਖੁਸ਼ ਜੇ ਤੇ ਇਹੋ ਜਿਹੇ ਮਜ਼ਾਕ ਕਰ ਰਹੇ ਜੇ, ਜੇ ਤੁਹਾਡੇ ਨਾਲ ਇਸ ਤਰ੍ਹਾਂ ਹੋ ਜੇ ਫਿਰ। ਅੱਜ ਕੱਲ੍ਹ ਇਸ ਤਰ੍ਹਾਂ ਦਾ ਸਮਾਂ ਚੱਲ ਰਿਹਾ, ਕਿਸੇ ਵਿਅਕਤੀ ਦੇ ਘੜੀ ਦਾ ਭਰੋਸਾ ਨਹੀਂ ਹੈਗਾ ਕਿ ਕੋਈ ਘਰੋਂ ਬਾਹਰ ਗਿਆ ਉਹ ਵਾਪਸ ਵੀ ਆਉਣਾ ਆ ਕਿ ਨਹੀਂ ਆਉਣਾ। ਸੋ ਪਰਮਾਤਮਾ ਤੋਂ ਡਰ ਕੇ ਰਹੋ ਤੇ ਇਹੋ ਜਿਹੇ ਐਪ ਰਾਹੀਂ ਇਹੋ ਜਿਹੀਆਂ ਵੀਡੀਓ ਬਣਾ ਕੇ ਕਿਸੇ ਦੇ ਦੁੱਖ ਦੇ ਵਿੱਚ ਮਜ਼ਾਕ ਨਾ ਬਣਾਓ।